ਘਟਦਾ ਗਿਆ। ਪਰ ਜੇਕਰ ਹੁਣ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੂਰ ਦੂਰ ਤੱਕ ਕੈਮਰੇ ਦੀ ਅੱਖ ਨਾਲ ਤਸਵੀਰਾਂ ਦੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਘੱਗਰ ਦਾ ਪਾਣੀ ਹੈ ਜਿਹੜਾ ਕਿ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਪੌਂਗ ਡੈਮ ਦੀ, ਪੌਂਗ ਡੈਮ ਦੇ ਵਿੱਚ ਲਗਾਤਾਰ ਪਾਣੀ ਵਾਧਾ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਅੱਜ ਸ਼ਾਮ ਨੂੰ ਗੇਟ ਖੁੱਲਣਗੇ। ਜੇਕਰ ਸ਼ਾਮ ਨੂੰ ਗੇਟ ਖੁੱਲਦੇ ਨੇ ਤਾਂ ਇਸ ਤੋਂ ਵੀ ਜ਼ਿਆਦਾ ਪਾਣੀ ਘੱਗਰ ਦਰਿਆ 'ਚ ਆ ਸਕਦਾ ਆ। ਦੇਖ ਸਕਦੇ ਹੋ ਤਸਵੀਰਾਂ, ਆਖਰ ਕਿਸ ਪ੍ਰਕਾਰ ਘੱਗਰ ਦਰਿਆ। ਤੁਹਾਨੂੰ ਦੱਸ ਦਈਏ ਕਿ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਘੱਗਰ ਦਰਿਆ ਦੇ ਨੇੜੇ ਨਾ ਜਾਓ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਆ, ਜਾਨੀ ਨੁਕਸਾਨ ਹੋ ਸਕਦਾ ਆ। ਇਸ ਲਈ ਘੱਗਰ ਦਰਿਆ ਤੇ ਸਾਰੇ ਪਿੱਛੇ ਰਹੋ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਕਿਸ ਪ੍ਰਕਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਗਰਾਊਂਡ ਲੈਵਲ ਦੀਆਂ ਤਸਵੀਰਾਂ, ਜਿੱਥੇ ਘੱਗਰ ਦਰਿਆ ਦੇ ਵਿੱਚ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਪਾਣੀ ਦੀ ਖੌਫਨਾਕ ਤਸਵੀਰਾਂ। ਪਾਣੀ ਬਿਲਕੁਲ ਵੀ ਜਿਹੜਾ ਕਿ ਕਿਸੇ ਨੂੰ ਵੀ ਬਖਸ਼ਦਾ ਹੋਇਆ ਨਹੀਂ ਆ ਰਿਹਾ ਆ, ਕਿਉਂਕਿ ਜਿੱਥੇ ਪਾਣੀ ਲਗਾਤਾਰ ਵਧਦਾ ਜਾ ਰਿਹਾ ਆ, ਲੋਕਾਂ ਦੇ ਖੇਤ, ਲੋਕ ਟੈਨਸ਼ਨਾਂ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਹੜ੍ਹਾਂ ਵਰਗੀ ਸਥਿਤੀ ਪਹਿਲਾਂ ਵਾਂਗੂ Punjab ਦੇ ਵਿੱਚ ਆ ਸਕਦੀ ਆ। ਪਰ ਤਸਵੀਰਾਂ ਬਹੁਤ ਹੀ ਜ਼ਿਆਦਾ ਖੌਫਨਾਕ ਨੇ, ਤਸਵੀਰਾਂ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਨੇ, ਚਿੰਤਾਜਨਕ ਤਸਵੀਰਾਂ ਨੇ, ਜਿੱਥੇ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਇੱਕੋ ਇੱਕ ਅਪੀਲ ਕਰਾਂਗੇ ਕਿ ਬਿਲਕੁਲ ਵੀ ਘੱਗਰ ਦਰਿਆ ਦੇ ਨੇੜੇ ਨਾ ਜਾਓ। ਘੱਗਰ ਦਰਿਆ ਦੇ ਨੇੜੇ ਜੇਕਰ ਤੁਸੀਂ ਜਾਂਦੇ ਹੋ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਆ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਲੈਵਲ ਦੀਆਂ ਇਹ ਤਸਵੀਰਾਂ, ਜਿੱਥੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਇਸ ਸਮੇਂ ਪੂਰਾ ਪੂਰਾ ਜਿਹੜਾ ਨੱਕੋ ਨੱਕ ਉੱਪਰ ਤੱਕ ਭਰ ਚੁੱਕਾ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਹੋਰ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ On Air. ਮੈਂ ਗਗਨਦੀਪ ਸਿੰਘ, ਕੈਮਰਾਮੈਨ ਪਰਨੀਤ ਦੇ ਨਾਲ। On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਜਿਹੜਾ ਕਿ ਫਲਾਈਓਵਰ ਦੇ ਉੱਤੇ ਜਿਹੜਾ ਕਿ ਨੱਕੋ ਨੱਕ ਜਿਹੜਾ ਪਾਣੀ ਭਰਦਾ ਹੋਇਆ ਨਜ਼ਰ ਆ ਰਿਹਾ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਲੈਵਲ ਦੀਆਂ ਇਹ ਤਸਵੀਰਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਕਿ Punjab ਦੇ ਵਿੱਚ ਪੈਦਾ ਹੋ ਰਹੇ ਨੇ, ਕਿਉਂਕਿ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਕਿਸ ਪ੍ਰਕਾਰ ਵੱਧ ਚੁੱਕਿਆ ਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਕੈਮਰਾਮੈਨ ਪਰਨੀਤ ਨੂੰ ਮੈਂ ਬੇਨਤੀ ਕਰਾਂਗਾ ਇੱਕ ਵਾਰ ਦੂਰ ਦੂਰ ਤੱਕ ਕੈਮਰਾ ਹੈ ਜਿਹੜਾ ਕਿ ਲੈ ਕੇ ਜਾਂਦਾ ਹੋਵੇ, ਕਿਉਂਕਿ ਤਸਵੀਰਾਂ ਦੇਖ ਸਕਦੇ ਹਾਂ ਆਖਰ ਕਿਸ ਪ੍ਰਕਾਰ ਜਿਹੜਾ ਕਿ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਕਿ ਪਾਣੀ ਦਾ ਪੱਧਰ ਕਾਫੀ ਉੱਚਾ ਉੱਠਦਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਪਹਾੜਾਂ ਦੇ ਵਿੱਚ ਲਗਾਤਾਰ ਲਗਾਤਾਰ ਮੌਸਮ ਵਿਭਾਗ ਵੱਲੋਂ ਪਹਾੜਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ। ਪਹਾੜਾਂ ਦੇ ਵਿੱਚ ਲਗਾਤਾਰ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬੱਦਲ ਫਟ ਰਹੇ ਨੇ, ਲੈਂਡ ਸਲਾਈਡ ਹੋ ਰਹੀ ਹੈ, ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਘੱਗਰ ਦਰਿਆ ਦਾ ਪਾਣੀ, ਸਾਰਾ ਪਹਾੜੀ ਇਲਾਕਿਆਂ ਦਾ ਪਾਣੀ ਹੁਣ ਘੱਗਰ ਤੇ ਇਕੱਠਾ ਹੋ ਰਿਹਾ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਗਰਾਊਂਡ ਲੈਵਲ ਦੀਆਂ ਦਿਖਾ ਰਹੇ ਆ, ਜਿੱਥੇ ਘੱਗਰ ਦਰਿਆ ਦਾ ਪਾਣੀ ਨੱਕੋ ਨੱਕ ਭਰਦਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਸਾਫ਼ ਤੇ ਸਪਸ਼ਟ ਕਿਹਾ ਗਿਆ ਕਿ ਪਹਾੜਾਂ ਤੇ ਨਾ ਜਾਓ, ਕਿਉਂਕਿ ਪਹਾੜਾਂ ਤੇ ਜਾਣਾ ਤੁਹਾਡੇ ਲਈ ਰਿਸਕੀ ਹੋ ਸਕਦਾ ਆ, ਜਾਨੀ ਨੁਕਸਾਨ ਹੋ ਸਕਦਾ ਆ, ਕਿਉਂਕਿ ਪਹਾੜਾਂ ਤੇ ਲਗਾਤਾਰ ਲੈਂਡ ਸਲਾਈਡ ਵਰਗੀਆਂ ਘਟਨਾਵਾਂ, ਹੜ੍ਹਾਂ ਵਰਗੇ ਹਾਲਾਤ ਲਗਾਤਾਰ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉੱਤਰਕਾਸ਼ੀ ਦੇ ਵਿੱਚ ਵੀ ਕੱਲ ਬੱਦਲ ਫਟਿਆ ਸੀਗਾ। ਬੱਦਲ ਫਟਣ ਤੋਂ ਬਾਅਦ ਕਿਸ ਤਰ੍ਹਾਂ ਦੇ ਖੌਫਨਾਕ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਘੱਗਰ ਦੀਆਂ, ਜਿੱਥੇ ਘੱਗਰ ਦੇ ਵਿੱਚ ਰੈੱਡ ਅਲਰਟ ਇੱਕ ਕਿਸਮ ਦਾ ਜਾਰੀ ਹੈ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਗਰਾਊਂਡ ਲੈਵਲ ਤੋਂ ਤਸਵੀਰਾਂ ਦਿਖਾ ਰਹੇ ਹਾਂ ਸਵੇਰ ਤੋਂ। ਜੇਕਰ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਇਸ ਤੋਂ ਵੀ ਵੱਧ ਪਾਣੀ ਸੀਗਾ ਘੱਗਰ 'ਚ, ਪਰ ਸਮੇਂ ਦੇ ਸਮੇਂ ਦੇ ਹਿਸਾਬ ਨਾਲ ਪਾਣੀ ਘਟਦਾ ਗਿਆ। ਪਰ ਜੇਕਰ ਹੁਣ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੂਰ ਦੂਰ ਤੱਕ ਕੈਮਰੇ ਦੀ ਅੱਖ ਨਾਲ ਤਸਵੀਰਾਂ ਦੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਘੱਗਰ ਦਾ ਪਾਣੀ ਹੈ ਜਿਹੜਾ ਕਿ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਪੌਂਗ ਡੈਮ ਦੀ, ਪੌਂਗ ਡੈਮ ਦੇ ਵਿੱਚ ਲਗਾਤਾਰ ਪਾਣੀ ਵਾਧਾ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਅੱਜ ਸ਼ਾਮ ਨੂੰ ਗੇਟ ਖੁੱਲਣਗੇ। ਜੇਕਰ ਸ਼ਾਮ ਨੂੰ ਗੇਟ ਖੁੱਲਦੇ ਨੇ ਤਾਂ ਇਸ ਤੋਂ ਵੀ ਜ਼ਿਆਦਾ ਪਾਣੀ ਘੱਗਰ ਦਰਿਆ 'ਚ ਆ ਸਕਦਾ ਆ। ਦੇਖ ਸਕਦੇ ਹੋ ਤਸਵੀਰਾਂ, ਆਖਰ ਕਿਸ ਪ੍ਰਕਾਰ ਘੱਗਰ ਦਰਿਆ। ਤੁਹਾਨੂੰ ਦੱਸ ਦਈਏ ਕਿ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਘੱਗਰ ਦਰਿਆ ਦੇ ਨੇੜੇ ਨਾ ਜਾਓ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਆ, ਜਾਨੀ ਨੁਕਸਾਨ ਹੋ ਸਕਦਾ ਆ। ਇਸ ਲਈ ਘੱਗਰ ਦਰਿਆ ਤੇ ਸਾਰੇ ਪਿੱਛੇ ਰਹੋ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਕਿਸ ਪ੍ਰਕਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਗਰਾਊਂਡ ਲੈਵਲ ਦੀਆਂ ਤਸਵੀਰਾਂ, ਜਿੱਥੇ ਘੱਗਰ ਦਰਿਆ ਦੇ ਵਿੱਚ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਪਾਣੀ ਦੀ ਖੌਫਨਾਕ ਤਸਵੀਰਾਂ। ਪਾਣੀ ਬਿਲਕੁਲ ਵੀ ਜਿਹੜਾ ਕਿ ਕਿਸੇ ਨੂੰ ਵੀ ਬਖਸ਼ਦਾ ਹੋਇਆ ਨਹੀਂ ਆ ਰਿਹਾ ਆ, ਕਿਉਂਕਿ ਜਿੱਥੇ ਪਾਣੀ ਲਗਾਤਾਰ ਵਧਦਾ ਜਾ ਰਿਹਾ ਆ, ਲੋਕਾਂ ਦੇ ਖੇਤ, ਲੋਕ ਟੈਨਸ਼ਨਾਂ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਹੜ੍ਹਾਂ ਵਰਗੀ ਸਥਿਤੀ ਪਹਿਲਾਂ ਵਾਂਗੂ Punjab ਦੇ ਵਿੱਚ ਆ ਸਕਦੀ ਆ। ਪਰ ਤਸਵੀਰਾਂ ਬਹੁਤ ਹੀ ਜ਼ਿਆਦਾ ਖੌਫਨਾਕ ਨੇ, ਤਸਵੀਰਾਂ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਨੇ, ਚਿੰਤਾਜਨਕ ਤਸਵੀਰਾਂ ਨੇ, ਜਿੱਥੇ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਇੱਕੋ ਇੱਕ ਅਪੀਲ ਕਰਾਂਗੇ ਕਿ ਬਿਲਕੁਲ ਵੀ ਘੱਗਰ ਦਰਿਆ ਦੇ ਨੇੜੇ ਨਾ ਜਾਓ। ਘੱਗਰ ਦਰਿਆ ਦੇ ਨੇੜੇ ਜੇਕਰ ਤੁਸੀਂ ਜਾਂਦੇ ਹੋ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਆ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਲੈਵਲ ਦੀਆਂ ਇਹ ਤਸਵੀਰਾਂ, ਜਿੱਥੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਇਸ ਸਮੇਂ ਪੂਰਾ ਪੂਰਾ ਜਿਹੜਾ ਨੱਕੋ ਨੱਕ ਉੱਪਰ ਤੱਕ ਭਰ ਚੁੱਕਾ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਹੋਰ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ On Air. ਮੈਂ ਗਗਨਦੀਪ ਸਿੰਘ, ਕੈਮਰਾਮੈਨ ਪਰਨੀਤ ਦੇ ਨਾਲ। On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਜਿਹੜਾ ਕਿ ਫਲਾਈਓਵਰ ਦੇ ਉੱਤੇ ਜਿਹੜਾ ਕਿ ਨੱਕੋ ਨੱਕ ਜਿਹੜਾ ਪਾਣੀ ਭਰਦਾ ਹੋਇਆ ਨਜ਼ਰ ਆ ਰਿਹਾ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਗਰਾਊਂਡ ਲੈਵਲ ਦੀਆਂ ਇਹ ਤਸਵੀਰਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਕਿ Punjab ਦੇ ਵਿੱਚ ਪੈਦਾ ਹੋ ਰਹੇ ਨੇ, ਕਿਉਂਕਿ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਕਿਸ ਪ੍ਰਕਾਰ ਵੱਧ ਚੁੱਕਿਆ ਆ, ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। ਕੈਮਰਾਮੈਨ ਪਰਨੀਤ ਨੂੰ ਮੈਂ ਬੇਨਤੀ ਕਰਾਂਗਾ ਇੱਕ ਵਾਰ ਦੂਰ ਦੂਰ ਤੱਕ ਕੈਮਰਾ ਹੈ ਜਿਹੜਾ ਕਿ ਲੈ ਕੇ ਜਾਂਦਾ ਹੋਵੇ, ਕਿਉਂਕਿ ਤਸਵੀਰਾਂ ਦੇਖ ਸਕਦੇ ਆ ਆਖਰ ਕਿਸ ਪ੍ਰਕਾਰ ਜਿਹੜਾ ਕਿ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਕਿ ਪਾਣੀ ਦਾ ਪੱਧਰ ਕਾਫੀ ਉੱਚਾ ਉੱਠਦਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਪਹਾੜਾਂ ਦੇ ਵਿੱਚ ਲਗਾਤਾਰ ਲਗਾਤਾਰ ਮੌਸਮ ਵਿਭਾਗ ਵੱਲੋਂ ਪਹਾੜਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ। ਪਹਾੜਾਂ ਦੇ ਵਿੱਚ ਲਗਾਤਾਰ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬੱਦਲ ਫਟ ਰਹੇ ਨੇ, ਲੈਂਡ ਸਲਾਈਡ ਹੋ ਰਹੀ ਹੈ, ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਘੱਗਰ ਦਰਿਆ ਦਾ ਪਾਣੀ, ਸਾਰਾ ਪਹਾੜੀ ਇਲਾਕਿਆਂ ਦਾ ਪਾਣੀ ਹੁਣ ਘੱਗਰ ਤੇ ਇਕੱਠਾ ਹੋ ਰਿਹਾ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਗਰਾਊਂਡ ਲੈਵਲ ਦੀਆਂ ਦਿਖਾ ਰਹੇ ਆ, ਜਿੱਥੇ ਘੱਗਰ ਦਰਿਆ ਦਾ ਪਾਣੀ ਨੱਕੋ ਨੱਕ ਭਰਦਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਸਾਫ਼ ਤੇ ਸਪਸ਼ਟ ਕਿਹਾ ਗਿਆ ਕਿ ਪਹਾੜਾਂ ਤੇ ਨਾ ਜਾਓ, ਕਿਉਂਕਿ ਪਹਾੜਾਂ ਤੇ ਜਾਣਾ ਤੁਹਾਡੇ ਲਈ ਰਿਸਕੀ ਹੋ ਸਕਦਾ ਆ, ਜਾਨੀ ਨੁਕਸਾਨ ਹੋ ਸਕਦਾ ਆ, ਕਿਉਂਕਿ ਪਹਾੜਾਂ ਤੇ ਲਗਾਤਾਰ ਲੈਂਡ ਸਲਾਈਡ ਵਰਗੀਆਂ ਘਟਨਾਵਾਂ, ਹੜ੍ਹਾਂ ਵਰਗੇ ਹਾਲਾਤ ਲਗਾਤਾਰ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉੱਤਰਕਾਸ਼ੀ ਦੇ ਵਿੱਚ ਵੀ ਕੱਲ ਬੱਦਲ ਫਟਿਆ ਸੀਗਾ। ਬੱਦਲ ਫਟਣ ਤੋਂ ਬਾਅਦ ਕਿਸ ਤਰ੍ਹਾਂ ਦੇ ਖੌਫਨਾਕ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਘੱਗਰ ਦੀਆਂ, ਜਿੱਥੇ ਘੱਗਰ ਦੇ ਵਿੱਚ ਰੈੱਡ ਅਲਰਟ ਇੱਕ ਕਿਸਮ ਦਾ ਜਾਰੀ ਹੈ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਗਰਾਊਂਡ ਲੈਵਲ ਤੋਂ ਤਸਵੀਰਾਂ ਦਿਖਾ ਰਹੇ ਹਾਂ ਸਵੇਰ ਤੋਂ। ਜੇਕਰ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਇਸ ਤੋਂ ਵੀ ਵੱਧ ਪਾਣੀ ਸੀਗਾ ਘੱਗਰ 'ਚ, ਪਰ ਸਮੇਂ ਦੇ ਸਮੇਂ ਦੇ ਹਿਸਾਬ ਨਾਲ ਪਾਣੀ ਘਟਦਾ ਗਿਆ। ਪਰ ਜੇਕਰ ਹੁਣ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੂਰ ਦੂਰ ਤੱਕ ਕੈਮਰੇ ਦੀ ਅੱਖ ਨਾਲ ਤਸਵੀਰਾਂ ਦੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਘੱਗਰ ਦਾ ਪਾਣੀ ਹੈ ਜਿਹੜਾ ਕਿ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਪੌਂਗ ਡੈਮ ਦੀ, ਪੌਂਗ ਡੈਮ ਦੇ ਵਿੱਚ ਲਗਾਤਾਰ ਪਾਣੀ ਵਾਧਾ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਅੱਜ ਸ਼ਾਮ ਨੂੰ ਗੇਟ ਖੁੱਲਣਗੇ। ਜੇਕਰ ਸ਼ਾਮ ਨੂੰ ਗੇਟ ਖੁੱਲਦੇ ਨੇ ਤਾਂ ਇਸ ਤੋਂ ਵੀ ਜ਼ਿਆਦਾ ਪਾਣੀ ਘੱਗਰ ਦਰਿਆ 'ਚ ਆ ਸਕਦਾ ਆ। ਦੇਖ ਸਕਦੇ ਹੋ ਤਸਵੀਰਾਂ, ਆਖਰ ਕਿਸ ਪ੍ਰਕਾਰ ਘੱਗਰ ਦਰਿਆ। ਤੁਹਾਨੂੰ ਦੱਸ ਦਈਏ ਕਿ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਘੱਗਰ ਦਰਿਆ ਦੇ ਨੇੜੇ ਨਾ ਜਾਓ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਆ, ਜਾਨੀ ਨੁਕਸਾਨ ਹੋ ਸਕਦਾ ਆ। ਇਸ ਲਈ ਘੱਗਰ ਦਰਿਆ ਤੇ ਸਾਰੇ ਪਿੱਛੇ ਰਹੋ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਕਿਸ ਪ੍ਰਕਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਗਰਾਊਂਡ ਲੈਵਲ ਦੀਆਂ ਤਸਵੀਰਾਂ, ਜਿੱਥੇ ਘੱਗਰ ਦਰਿਆ ਦੇ ਵਿੱਚ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਪਾਣੀ ਦੀ ਖੌਫਨਾਕ ਤਸਵੀਰਾਂ। ਪਾਣੀ ਬਿਲਕੁਲ ਵੀ ਜਿਹੜਾ ਕਿ ਕਿਸੇ ਨੂੰ ਵੀ ਬਖਸ਼ਦਾ ਹੋਇਆ ਨਹੀਂ ਆ ਰਿਹਾ ਆ, ਕਿਉਂਕਿ ਜਿੱਥੇ ਪਾਣੀ ਲਗਾਤਾਰ ਵਧਦਾ ਜਾ ਰਿਹਾ ਆ, ਲੋਕਾਂ ਦੇ ਖੇਤ, ਲੋਕ ਟੈਨਸ਼ਨਾਂ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਹੜ੍ਹਾਂ ਵਰਗੀ ਸਥਿਤੀ ਪਹਿਲਾਂ ਵਾਂਗੂ Punjab ਦੇ ਵਿੱਚ ਆ ਸਕਦੀ ਆ। ਪਰ ਤਸਵੀਰਾਂ ਬਹੁਤ ਹੀ ਜ਼ਿਆਦਾ ਖੌਫਨਾਕ ਨੇ, ਤਸਵੀਰਾਂ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਨੇ, ਚਿੰਤਾਜਨਕ ਤਸਵੀਰਾਂ ਨੇ, ਜਿੱਥੇ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਆ। ਤੁਹਾਨੂੰ ਇੱਕੋ ਇੱਕ ਅਪੀਲ ਕਰਾਂਗੇ ਕਿ ਬਿਲਕੁਲ ਵੀ ਘੱਗਰ ਦਰਿਆ ਦੇ ਨੇੜੇ ਨਾ ਜਾਓ। ਘੱਗਰ ਦਰਿਆ ਦੇ ਨੇੜੇ ਜੇਕਰ ਤੁਸੀਂ ਜਾਂਦੇ ਹੋ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਆ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਲੈਵਲ ਦੀਆਂ ਇਹ ਤਸਵੀਰਾਂ।